ਓਹੋ, ਚਾਹ ਤਾਂ ਗਰਮੀ ਬਹੁਤ ਹੈ। ਨਾਲੇ ਇੱਕ ਗੱਲ ਦੱਸ ਜਿੱਤੀਏ, ਕਿੱਥੇ ਫਸ ਗਈ ਤੂੰ? ਨਾ ਘਰ ਦੇਖਿਆ ਨਾ ਦਰ ਦੇਖਿਆ, ਉੱਪਰੋਂ ਸ਼ਿੰਦਾ ਦਿਹਾੜੀ ਕਰਕੇ ਘਰ ਚਲਾਉਂਦਾ ਤੇ ਤੂੰ ਕਿੱਥੇ ਚੰਗੇ ਖਾਨਦਾਨ ਚ। ਤੈਨੂੰ ਚਾਹੀਦਾ ਸੀ ਕੋਈ ਮੇਰੇ ਵਰਗਾ ਜ਼ਿਮੀਦਾਰ ਮੁੰਡਾ, ਰੱਜੇ ਪੁੱਜੇ ਘਰ ਦਾ। ਨਾਲੇ ਇਹਦਾ ਕੱਚੇ ਜੇ ਮਕਾਨ ਦਾ ਕੀ ਭਰੋਸਾ, ਕਦੋਂ ਗਿਰ ਜੇ। ਬਾਕੀ ਚਾਹ ਬਹੁਤ ਸਵਾਦ ਸੀ, ਫੇਰ ਪੀ ਕੇ ਜਾਵਾਂਗੇ ਕਦੇ। ਚੰਗਾ, ਸਤਿ ਸ੍ਰੀ ਅਕਾਲ।